ਜਿਹੜੀ ਕੁਆਲਿਟੀ ਹੈ ਨਾ ਫਿਲਮ ਦੀ, ਉਹ ਬਹੁਤ ਹਾਈ ਰੱਖੀ ਗਈ ਆ ਤੇ ਬੜੀ ਖੁਸ਼ੀ ਦੀ ਗੱਲ ਆ ਕਿ ਸਾਡਾ ਪੰਜਾਬੀ ਸਿਨੇਮਾ ਤੇ ਇਸ ਲੈਵਲ ਤੇ ਜੇ ਪਹੁੰਚ ਕੇ ਆਪਣਾ ਕੰਮ ਕਰ ਰਿਹਾ ਵਾ। ਇਸ ਫਿਲਮ ਵਿੱਚ ਗਿੱਪੀ ਗਰੇਵਾਲ ਵੀਰ ਹੋਣਾਂ ਨੇ ਆਪਣੇ ਪਰਿਵਾਰ ਨੂੰ ਇਕੱਲਾ ਇਨਵੋਲਵ ਨਹੀਂ ਕੀਤਾ। ਮੈਂ ਚਾਹੁੰਦਾ ਸਾਡੀ ਪੰਜਾਬੀ ਪੂਰੀ ਇੰਡਸਟਰੀ ਇਸ ਫਿਲਮ ਲਈ ਇਨਵੋਲਵ ਹੋਣੀ ਚਾਹੀਦੀ ਹੈ।
ਅਕਾਲ ਫਿਲਮ ਦੇ ਪ੍ਰੀਮੀਅਰ ਤੇ ਪਹੁੰਚੇ ਹੋਏ ਆ ਤੇ Balvir Boparai ਬਾਈ, ਜਿਨ੍ਹਾਂ ਨੇ ਬਹੁਤ ਸਾਰੇ ਗਾਣੇ ਕਮਾਲ ਦੇ ਇੰਡਸਟਰੀ ਨੂੰ ਦਿੱਤੇ ਨੇ, ਉਹ ਵੀ ਪਹੁੰਚੇ ਹੋਏ ਨੇ। ਬਾਈ, ਕਿਹੋ ਜਿਹੀ ਲੱਗੀ ਫਿਲਮ?
ਬਹੁਤ ਕਮਾਲ ਦੀ ਮੂਵੀ ਆ, ਹਰ ਐਂਗਲ ਤੋਂ ਕੋਈ ਵੀ ਪੱਖ ਉਹਨਾਂ ਨੇ ਵੀਕ ਨਹੀਂ ਹੋਣ ਦਿੱਤਾ। ਬਹੁਤ ਮੂਵੀ ਤੁਸੀਂ ਦੇਖੇ ਤੇ ਪਤਾ ਲੱਗਣੀ ਹੈ ਮੂਵੀ ਦੇ, ਐਕਸਪਲੇਨ ਨਹੀਂ ਕੀਤੀ ਜਾ ਰਹੀ, ਬਹੁਤ ਕਮਾਲ ਆ।
ਇੱਕ ਦੋ ਮਿੰਟ ਤੁਹਾਡੇ ਹੋਰ ਲੈਣੇ ਆ, ਤੁਸੀਂ ਵੀ ਗੀਤਕਾਰ ਹੋ ਤੇ ਕਿਹੋ ਜਿਹਾ ਲੱਗਿਆ ਇਸ ਫਿਲਮ ਦੇ ਗੀਤ? ਹੈਪੀ ਰਾਏਕੋਟੀ ਬਾਈ ਹੁਣਾਂ ਵੱਲੋਂ ਲਿਖੇ ਗਏ ਨੇ, ਸਿਚੁਏਸ਼ਨ ਲੱਗੇ ਗੀਤ ਫਿਲਮ ਦੇ ਨਾਲ ਢੁਕਦੇ ਨਜ਼ਰ ਆਏ ਤੁਹਾਨੂੰ?
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਿੱਚ ਸਟੋਰੀ ਦੇ ਵਿੱਚ ਮਰਜ ਹੋਏ ਗੀਤ ਸੀਗੇ, ਬਹੁਤ ਅੱਛਾ। ਤੇ ਜਿਹੜੀ ਕੁਆਲਿਟੀ ਹੈ ਨਾ ਫਿਲਮ ਦੀ, ਉਹ ਬਹੁਤ ਹਾਈ ਰੱਖੀ ਗਈ ਆ ਤੇ ਬੜੀ ਖੁਸ਼ੀ ਦੀ ਗੱਲ ਆ ਕਿ ਸਾਡਾ ਪੰਜਾਬੀ ਸਿਨੇਮਾ ਤੇ ਇਸ ਲੈਵਲ ਤੇ ਜੇ ਪਹੁੰਚ ਕੇ ਆਪਣਾ ਕੰਮ ਕਰ ਰਿਹਾ ਵਾ।
ਕੀ ਕਹਿਣਾ ਚਾਹੋਗੇ ਜਦੋਂ ਗਿੱਪੀ ਗਰੇਵਾਲ ਦੇ ਬੱਚੇ ਵੀ ਇਸ ਫਿਲਮ ਦੇ ਨਾਲ ਪੂਰੇ ਇਨਵੋਲਵ ਨੇ? ਜੇ ਬੱਚਿਆਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਜੀ ਜਾਨ ਲਾਇਆ ਗਿਆ। ਲੱਗਦਾ ਹੈਗਾ ਕਿ ਪੰਜਾਬੀ ਸਿਨੇਮੇ ਦੇ ਲਈ ਗਿੱਪੀ ਗਰੇਵਾਲ ਆਪਣੇ ਬੱਚਿਆਂ ਨੂੰ ਪੂਰੀ ਮਿਹਨਤ ਕਰਾ ਰਹੇ ਨੇ, ਪੂਰਾ ਜ਼ੋਰ ਲਾ ਰਹੇ ਨੇ?
ਅਸਲ ਵਿੱਚ ਇਸ ਫਿਲਮ ਵਿੱਚ ਗਿੱਪੀ ਗਰੇਵਾਲ ਵੀਰ ਹੋਣਾਂ ਨੇ ਆਪਣੇ ਪਰਿਵਾਰ ਨੂੰ ਇਕੱਲਾ ਇਨਵੋਲਵ ਨਹੀਂ ਕੀਤਾ। ਮੈਂ ਚਾਹੁੰਦਾ ਸਾਡੀ ਪੰਜਾਬੀ ਪੂਰੀ ਇੰਡਸਟਰੀ ਇਸ ਫਿਲਮ ਲਈ ਇਨਵੋਲਵ ਹੋਣੀ ਚਾਹੀਦੀ ਹੈ ਕਿ ਇਸ ਲੈਵਲ ਦਾ ਜਦੋਂ ਕੰਮ ਹੋਣਾ ਹੋਵੇ ਨਾ ਤੇ ਸਭ ਨੂੰ Support ਕਰਨੀ ਚਾਹੀਦੀ ਹੈ। ਤੇ ਬਹੁਤ ਹੀ ਵੱਡੀ ਮੂਵੀ ਆ ਤੇ ਕਦੇ ਕਦੇ ਇੱਦਾਂ ਦੀ ਮੂਵੀ ਬਣਦੀ ਆ। ਜਿਹੜੀ ਕੁਆਲਿਟੀ ਹੈ ਨਾ ਫਿਲਮ ਦੀ, ਉਹ ਬਹੁਤ ਹਾਈ ਰੱਖੀ ਗਈ ਆ ਤੇ ਬੜੀ ਖੁਸ਼ੀ ਦੀ ਗੱਲ ਆ ਕਿ ਸਾਡਾ ਪੰਜਾਬੀ ਸਿਨੇਮਾ ਤੇ ਇਸ ਲੈਵਲ ਤੇ ਜੇ ਪਹੁੰਚ ਕੇ ਆਪਣਾ ਕੰਮ ਕਰ ਰਿਹਾ ਵਾ। ਇਸ ਫਿਲਮ ਵਿੱਚ ਗਿੱਪੀ ਗਰੇਵਾਲ ਵੀਰ ਹੋਣਾਂ ਨੇ ਆਪਣੇ ਪਰਿਵਾਰ ਨੂੰ ਇਕੱਲਾ ਇਨਵੋਲਵ ਨਹੀਂ ਕੀਤਾ। ਮੈਂ ਚਾਹੁੰਦਾ ਸਾਡੀ ਪੰਜਾਬੀ ਪੂਰੀ ਇੰਡਸਟਰੀ ਇਸ ਫਿਲਮ ਲਈ ਇਨਵੋਲਵ ਹੋਣੀ ਚਾਹੀਦੀ ਹੈ।
ਅਕਾਲ ਫਿਲਮ ਦੇ ਪ੍ਰੀਮੀਅਰ ਤੇ ਪਹੁੰਚੇ ਹੋਏ ਆ ਤੇ Balvir Boparai ਬਾਈ, ਜਿਨ੍ਹਾਂ ਨੇ ਬਹੁਤ ਸਾਰੇ ਗਾਣੇ ਕਮਾਲ ਦੇ ਇੰਡਸਟਰੀ ਨੂੰ ਦਿੱਤੇ ਨੇ, ਉਹ ਵੀ ਪਹੁੰਚੇ ਹੋਏ ਨੇ। ਬਾਈ, ਕਿਹੋ ਜਿਹੀ ਲੱਗੀ ਫਿਲਮ?
ਬਹੁਤ ਕਮਾਲ ਦੀ ਮੂਵੀ ਆ, ਹਰ ਐਂਗਲ ਤੋਂ ਕੋਈ ਵੀ ਪੱਖ ਉਹਨਾਂ ਨੇ ਵੀਕ ਨਹੀਂ ਹੋਣ ਦਿੱਤਾ। ਬਹੁਤ ਮੂਵੀ ਤੁਸੀਂ ਦੇਖੇ ਤੇ ਪਤਾ ਲੱਗਣੀ ਹੈ ਮੂਵੀ ਦੇ, ਐਕਸਪਲੇਨ ਨਹੀਂ ਕੀਤੀ ਜਾ ਰਹੀ, ਬਹੁਤ ਕਮਾਲ ਆ।
ਇੱਕ ਦੋ ਮਿੰਟ ਤੁਹਾਡੇ ਹੋਰ ਲੈਣੇ ਆ, ਤੁਸੀਂ ਵੀ ਗੀਤਕਾਰ ਹੋ ਤੇ ਕਿਹੋ ਜਿਹਾ ਲੱਗਿਆ ਇਸ ਫਿਲਮ ਦੇ ਗੀਤ? ਹੈਪੀ ਰਾਏਕੋਟੀ ਬਾਈ ਹੁਣਾਂ ਵੱਲੋਂ ਲਿਖੇ ਗਏ ਨੇ, ਸਿਚੁਏਸ਼ਨ ਲੱਗੇ ਗੀਤ ਫਿਲਮ ਦੇ ਨਾਲ ਢੁਕਦੇ ਨਜ਼ਰ ਆਏ ਤੁਹਾਨੂੰ?
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਿੱਚ ਸਟੋਰੀ ਦੇ ਵਿੱਚ ਮਰਜ ਹੋਏ ਗੀਤ ਸੀਗੇ, ਬਹੁਤ ਅੱਛਾ। ਤੇ ਜਿਹੜੀ ਕੁਆਲਿਟੀ ਹੈ ਨਾ ਫਿਲਮ ਦੀ, ਉਹ ਬਹੁਤ ਹਾਈ ਰੱਖੀ ਗਈ ਆ ਤੇ ਬੜੀ ਖੁਸ਼ੀ ਦੀ ਗੱਲ ਆ ਕਿ ਸਾਡਾ ਪੰਜਾਬੀ ਸਿਨੇਮਾ ਤੇ ਇਸ ਲੈਵਲ ਤੇ ਜੇ ਪਹੁੰਚ ਕੇ ਆਪਣਾ ਕੰਮ ਕਰ ਰਿਹਾ ਵਾ।
ਕੀ ਕਹਿਣਾ ਚਾਹੋਗੇ ਜਦੋਂ ਗਿੱਪੀ ਗਰੇਵਾਲ ਦੇ ਬੱਚੇ ਵੀ ਇਸ ਫਿਲਮ ਦੇ ਨਾਲ ਪੂਰੇ ਇਨਵੋਲਵ ਨੇ? ਜੇ ਬੱਚਿਆਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਜੀ ਜਾਨ ਲਾਇਆ ਗਿਆ। ਲੱਗਦਾ ਹੈਗਾ ਕਿ ਪੰਜਾਬੀ ਸਿਨੇਮੇ ਦੇ ਲਈ ਗਿੱਪੀ ਗਰੇਵਾਲ ਆਪਣੇ ਬੱਚਿਆਂ ਨੂੰ ਪੂਰੀ ਮਿਹਨਤ ਕਰਾ ਰਹੇ ਨੇ, ਪੂਰਾ ਜ਼ੋਰ ਲਾ ਰਹੇ ਨੇ?
ਅਸਲ ਵਿੱਚ ਇਸ ਫਿਲਮ ਵਿੱਚ ਗਿੱਪੀ ਗਰੇਵਾਲ ਵੀਰ ਹੋਣਾਂ ਨੇ ਆਪਣੇ ਪਰਿਵਾਰ ਨੂੰ ਇਕੱਲਾ ਇਨਵੋਲਵ ਨਹੀਂ ਕੀਤਾ। ਮੈਂ ਚਾਹੁੰਦਾ ਸਾਡੀ ਪੰਜਾਬੀ ਪੂਰੀ ਇੰਡਸਟਰੀ ਇਸ ਫਿਲਮ ਲਈ ਇਨਵੋਲਵ ਹੋਣੀ ਚਾਹੀਦੀ ਹੈ ਕਿ ਇਸ ਲੈਵਲ ਦਾ ਜਦੋਂ ਕੰਮ ਹੋਣਾ ਹੋਵੇ ਨਾ ਤੇ ਸਭ ਨੂੰ Support ਕਰਨੀ ਚਾਹੀਦੀ ਹੈ। ਤੇ ਬਹੁਤ ਹੀ ਵੱਡੀ ਮੂਵੀ ਆ ਤੇ ਕਦੇ ਕਦੇ ਇੱਦਾਂ ਦੀ ਮੂਵੀ ਬਣਦੀ ਆ। ਮੈਂ।